ਮੈਂ ਸਰ ਜੀ ਨੀਚੇ ਬੈਠਣ ਜਾ ਰਿਹਾ ਸੀ ਰੈਸਟ ਕਰਨ, ਦੇਖਿਆ ਤੇ ਦੋ ਥੈਲੇ ਤਾਂ ਖਿੱਲੇ ਹੋਏ ਸੀ ਲੱਗਦਾ, ਬਾਕੀ ਚਾਰ ਛੇ ਥੈਲੇ ਚ ਪਏ ਹੋਏ ਸੀ। ਜਦ ਮੈंने ਦੇਖਿਆ, ਮੈंने ਜਾਂਦੇ ਸਰ ਉਹਨਾਂ ਨੂੰ ਪੁਲਿਸ ਵਾਲੇ ਨੂੰ ਇਨਕੁਆਰੀ ਦਿੱਤੀ ਜਾਂਦੇ ਸੀ।
ਹੈ ਕੀ ਸੀਗਾ ਇਹ?
ਇਹ ਨਹੀਂ ਪਤਾ ਕੀ ਸੀ, ਬੰਬ ਸੀ ਕੀ ਸੀ।
ਹੈ ਸਰ, ਇਹ ਕੀ ਸਮਾਨ ਕੀ ਮਿਲਿਆ ਰੌਕਟ ਲਾਂਚਰ?
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਕੁਝ ਰਾਕੇਟਸ ਇੱਥੇ ਪਏ ਹੋਏ ਨੇ ਅਰਾਊਂਡ ਛੇ ਤੋਂ ਸੱਤ, ਸੋ ਉਹਨਾਂ ਨੂੰ ਰਿਕਵਰ ਕੀਤਾ ਗਿਆ।
ਕਿਤਨੇ ਚੀਜ਼ਾਂ ਹੈ?
ਉਹਨਾਂ ਨੂੰ ਸਾਡੀ ਬੰਬ ਡਿਸਪੋਜ਼ਲ ਟੀਮ ਜਿਹੜੀ ਹੈ ਉਹਨੇ ਚੈੱਕ ਕੀਤਾ ਕਿ ਇਹਦੇ ਵਿੱਚ ਐਕਸਪਲੋਸਿਵ ਮਟੀਰੀਅਲ ਤਾਂ ਸਾਨੂੰ ਕੋਈ ਨਹੀਂ ਮਿਲਿਆ, ਬਟ ਫਿਰ ਵੀ ਆਰਮੀ ਨਾਲ ਟਾਈ ਅਪ ਕਰਕੇ ਉਹਨਾਂ ਦੇ ਵੀ ਜਿਹੜੇ ਐਕਸਪਰਟਸ ਨੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਤਾਂ ਕਿ ਇਹ ਚੈੱਕ ਹੋ ਸਕੇ ਕਿ ਇਹ ਕੀ ਹੈਗਾ ਤੇ ਕਿੱਥੋਂ ਇਹ ਆਇਆ।
ਸਰ, ਜਿਵੇਂ ਗਾਰਬੇਜ ਦੇ ਵਿੱਚ ਮਿਲੇ ਆ, ਲੱਗਦਾ ਹੈਗਾ ਕਿ ਕੋਈ ਕਬਾੜੀ ਨੇ ਸਿੱਟੇ ਜਾਂ ਕੋਈ ਕੋਈ ਸਾਜ਼ਿਸ਼ ਤਾਂ ਨਹੀਂ?
ਐਵੇਂ ਲੱਗਦਾ ਹੈ ਕਿ ਕੋਈ ਕਬਾੜੀਏ ਨੇ ਜਾਂ ਕਿਸੇ ਨੇ ਇੱਥੇ ਰੱਖੇ। ਹਜੇ ਤੱਕ ਕੋਈ ਸਾਜ਼ਿਸ਼ ਵਾਲਾ ਜਾਂ ਕੋਈ ਸ਼- ਆਪਣਾ ਸ਼ਰਾਰਤ ਵਾਲਾ ਕੰਮ ਤਾਂ ਨਹੀਂ ਲੱਗਦਾ, ਬਟ ਫਿਰ ਵੀ ਅਸੀਂ ਸਾਰੇ ਐਂਗਲ ਤੋਂ ਇਹਦੇ 'ਚ ਤਫਤੀਸ਼ ਕਰਾਂਗੇ।
ਸਰ, ਓਪਨਲੀ ਓਪਨਲੀ ਪਏ ਸੀਗੇ ਸਰ?
ਟੋਟਲ ਕਿਤਨੇ ਪੀਸ ਮਿਲੇ?
ਟੋਟਲ ਸੱਤ ਮਿਲੇ ਨੇ ਜੀ।
ਸਰ, ਓਪਨ ਹੀ ਪਏ ਸੀਗੇ ਜਾਂ ਥੈਲੇ ਥੁੱਲੇ 'ਚ ਪਏ ਸੀ ਸਰ?
ਹਾਂਜੀ, ਓਪਨ ਪਏ ਸੀ ਜੀ, ਇੱਕ ਬੋਰੀ ਸੀਗੀ, ਉਹਦੇ 'ਚ ਪਏ ਸੀ।